ਦੂਆ ਬਾਈ।
ਤੀਆ ਗੇਅਰ ਪਾ। ਦੇਖੋ ਬਾਈ, ਇਹਦੇ ਗੇਅਰ ਆ, ਗੇਅਰਾਂ ਦੇ ਹਿਸਾਬ ਨਾਲ ਸਪੀਡ ਹੈ ਇਹਦੀ। ਆ ਤੀਜਾ ਗੇਅਰ ਪੈ ਗਿਆ। ਆ ਲਓ, ਇਹਦੇ ਤੁਸੀਂ ਮਗਰ ਵੀ ਪਿੱਛੇ ਕੋਈ ਵੀ ਚੀਜ਼ ਟਰਾਲੀ ਟਰੂਲੀ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਆਪਾਂ ਤੁਹਾਨੂੰ ਇੱਕ ਨਵਾਂ ਯੰਤਰ ਦਿਖਾਉਣਾ ਜੀ BCS ਦਾ। ਬੈਕ ਵੀ ਹੁੰਦਾ, ਬੈਕ ਕਰਤਾ ਮਾੜਾ ਜਿਹਾ।
ਹਾਂਜੀ ਹਾਂ।
ਇਹ ਬਾਈ ਬਾਈ ਨਾਲ ਨੇ ਕਰਨਾ ਜੀ ਇਹ ਸੇਲ। ਆਪਾਂ ਤੁਹਾਨੂੰ ਵੀਡੀਓ ਵਿੱਚ ਸਾਰਾ ਕੁਝ ਦਿਖਾਉਨੇ ਆ। ਕਿਸੇ ਨੇ ਲੈਣਾ ਹੋਇਆ ਬਾਈ ਗੰਨੇ ਗੜਾਈ ਨੂੰ, ਜਿੱਦਾਂ ਸਾਡੇ ਏਰੀਏ ਵਿੱਚ ਬੂਟੇ ਨਰਸਰੀ ਲਾਦੀ ਪਪੂਲਰਾਂ ਦੀ, ਉਹਦੇ ਵਾਸਤੇ ਬਹੁਤ ਵਧੀਆ, ਜਮਾਂ ਨਵਾਂ ਹੀ ਆ ਸਮਝ ਕੇ, ਨਵਾਂ ਮੰਨ ਕੇ ਲੈ ਜਾਓ। ਬੰਦ ਕਰ ਲੈ ਵੀਰੇ। ਲੈ ਬਾਈ, ਸਭ ਤੋਂ ਪਹਿਲਾਂ ਤੁਹਾਨੂੰ ਮਿਲਾਉਂਦੇ ਆ ਬਾਈ ਸੁੱਖੂ ਬਾਈ ਨਾਲ। ਹੋ ਸੁੱਖੂ ਵੀਰੇ?
ਠੀਕ ਹੈ ਵੀਰੇ।
ਠੀਕ ਆ, ਵੇਚਣਾ ਇਹ?
ਹਾਂਜੀ ਵੀਰੇ।
ਠੀਕ ਆ ਯਾਰ, ਪਿਆ ਤਾਂ ਨਵਾਂ ਹੀ ਆ ਜਮਾਂ ਹੀ ਇਹ।
ਹਾਂਜੀ ਹਾਂਜੀ ਵੀਰੇ, ਬਸ 10 ਕਿੱਲੇ ਦੀ ਬਸ ਕਰਿਆ ਯੂਜ਼ ਬਸ ਆਪਾਂ।
ਬਾਈ 5-10 ਕਿੱਲੇ ਬਾਈ ਨੇ ਕਹਿੰਦੇ ਸਿਰਫ ਗੰਨਾ ਇਹਦੇ ਨਾਲ ਸੀੜਿਆ।
ਸੀੜਿਆ।
ਠੀਕ ਆ, ਦੇਖੋ ਟਾਇਰ ਵੀ ਇਹਨਾਂ ਨੇ ਨਾਲੇ ਲਿਆ, ਆਹ ਟਾਇਰ ਨਾਲੇ ਲਿਆਂਦੇ ਸੀ।
ਨਾਲੇ ਆ ਵੀਰੇ, ਨਾਲੇ ਸਭ ਕੁਝ ਨਾਲ ਦਾ ਓਰੀਜਨਲ।
ਆਹ ਲੋ ਨਵਾਂ ਹੀ ਆ ਬਾਈ, ਸੀਟ ਵਗੈਰਾ ਸਾਰਾ ਕੁਛ ਅਜੇ ਉਹ ਦੇਖੋ ਅਜੇ ਲਿਫਾਫੇ ਨਹੀਂ ਉਤਰੇ ਚੰਗੀ ਤਰ੍ਹਾਂ। ਠੀਕ ਆ, ਇਹ BCS ਦਾ ਬਾਈ, ਇਹ 720 ਮਾਡਲ ਆ ਨਾ ਇਹ ਬਾਈ, BCS company ਦਾ ਹੈ, ਮੇਡ ਇਨ ਇਟਲੀ।
ਹਾਂਜੀ ਵੀਰੇ, ਮੇਡ ਇਨ ਇਟਲੀ। ਹਾਂਜੀ
ਕਰੋ ਚੈੱਕ। ਠੀਕ ਹੈ ਜੀ, ਇਹਦੇ 'ਚ ਹੋਂਡਾ ਦਾ ਇੰਜਣ ਆਉਂਦਾ ਹੈ। ਇਹ ਬਹੁਤ ਵਧੀਆ ਚੀਜ਼ ਹੈ। ਇਹਦੇ ਪਿੱਛੇ ਬਾਈ ਇਹਨੂੰ ਮੈਂ ਕਹਿੰਦਾ ਦੂਜੀ ਵੀ ਲੱਗ ਜਾਂਦੀ ਅਟੈਚਮੈਂਟ ਰੀਪਰ ਵਾਲੀ, ਜੇ ਕਿਸੇ ਨੇ ਲਾਉਣੀ ਆ ਉਹ ਅਟੈਚਮੈਂਟ ਅਲੱਗ ਲੈਣੀ ਪੈਂਦੀ। ਸੀਟ ਤੁਸੀਂ ਫਿਰ ਐਕਸਟਰਾ ਲਈ ਤੀ ਇਹ?
ਹਾਂ ਵੀਰੇ।
ਅੱਛਾ, ਸੀਟ ਅਲੱਗ ਲਈ ਤੀ।
ਹਾਂਜੀ,
ਕਿੰਨੇ ਇੰਚ ਹੈ? 28 ਇੰਚ ਹੈ ਮੈਨੂੰ ਲੱਗਦਾ।
ਮੇਰੇ ਖਿਆਲ 'ਚ ਹਾਂਜੀ।
28 ਇੰਚ ਬਾਈ ਇਹਦੇ ਬਲੇਡ ਹੁੰਦੇ ਆ। ਠੀਕ ਆ, ਆਹ ਚੀਜ਼ ਥੱਲੇ ਲੱਗ ਜਾਂਦੀ ਆ। ਹੁਣ ਉੱਪਰ ਚੱਕੀ ਵੀ ਹੈ ਨਾ।
ਹਾਂਜੀ ਵੀਰੇ, ਆ ਇੱਥੇ ਤੇ ਆਪਣਾ ਨਿਕਲ ਜਾਂਦੀ ਹੈ ਕੀਲੀ, ਥੱਲੇ ਲੱਗ ਜਾਂਦਾ।
ਅੱਛਾ ਅੱਛਾ, ਥੱਲੇ ਲੱਗ ਜਾਣਾ ਇਹਨੇ।
ਫਿਰ ਚਾਹੇ ਜਿੱਕਣ ਮਰਜ਼ੀ ਕਢਾਈ ਆਰਾਮ ਨਾਲ, ਤਸੱਲੀਆਂ।
ਮਲਾਈ ਤਾਂ ਬਹੁਤ ਕਰਦਾ ਇਹ, ਹਨਾ ਬਾਈ, ਕਿਉਂਕਿ ਬਾਈ ਨੇ ਹੀ ਕਰਦੇ ਗੰਨੇ ਦੀ ਖੇਤੀ। ਠੀਕ ਆ, ਮੈਂ ਕਹਿੰਦਾ ਫਿਰ ਤੁਸੀਂ ਦੂਜਾ ਬੜਾ ਲਿਆ ਏ,
ਹਾਂ ਵੀਰੇ, ਟਰੈਕਟਰ ਵਾਲਾ ਲਿਆਏ ਆਪਾਂ।
ਇਹ ਟਰੈਕਟਰ ਵਾਲਾ ਲਿਆ ਏ ਬਾਈ। ਠੀਕ ਹੈ ਜੀ, ਤੇ ਇਹ ਵੀ ਬਾਈ ਇਹਨਾਂ ਨੇ ਮੈਂ ਕਹਿੰਦਾ ਪਿਛਲੇ ਸਾਲ ਇਹ ਲਿਆ ਸੀਗਾ ਇਹ। ਤੇ ਜੇ ਕਿਸੇ ਵੀਰ ਨੇ ਬਾਈ ਲੈਣਾ ਹੋਇਆ, ਕੋਈ ਵੀਰ ਨਵਾਂ ਲੈਣਾ ਚਾਹੁੰਦਾ ਇਹ, ਠੀਕ ਹੈ, ਤਾਂ ਨਵੇਂ ਦਾ ਰੇਟ ਪੁੱਛ ਕੇ ਆ ਜਾਓ ਬਾਈ, ਤੁਹਾਡਾ ਘੱਟ ਤੋਂ ਘੱਟ ਵੀ 40,000 ਦਾ ਫਾਇਦਾ ਹੋ ਜਾਊਗਾ। ਠੀਕ ਹੈ, ਕਿਉਂਕਿ ਬਾਈ ਕੋਈ ਵੀ ਚੀਜ਼ ਹੈ ਇੰਨੀ ਘਾਟਾ ਖਾ ਕੇ ਵੀ ਨਹੀਂ ਦੇ ਹੁੰਦੀ, ਤੁਹਾਨੂੰ ਵੀ ਪਤਾ, ਹਰੇਕ ਬੰਦਾ ਸਿਆਣਾ ਹੁੰਦਾ। ਇਹ ਵੀ ਨਵਿਆਂ ਵਰਗਾ ਹੀ ਆ। ਠੀਕ ਹੈ ਜੀ, ਤੇ ਨਵਾਂ ਤਾਂ ਤਕਰੀਬਨ ਮੈਨੂੰ ਲੱਗਦਾ 1,75,000-80,000 ਦਾ ਇਕੱਲਾ ਹੀ ਆ ਇਹ।
ਹੂੰ ਹੂੰ ਸੀਟ ਅਲੱਗ ਤੇ।
ਸਾਡੇ ਰੋਪੜ ਵੀ ਹਾਂ ਸੀਟ ਅਲੱਗ ਹੈ, ਸਾਡੇ ਰੋਪੜ ਬਾਈ ਨੇ ਵੇਚਦੇ ਨੇ ਸ਼ਕਤੀਮਾਨ ਵਾਲੇ, ਤੇ 1,75,000-80 ਦਾ ਇਕੱਲਾ ਇਹ, ਤੇ ਸੀਟ ਮੇਰੇ ਹਿਸਾਬ ਨਾਲ 13-14,000 ਦੀ ਸੀਟ ਤੇ ਟਾਇਰ ਲੱਗ ਗਿਆ ਬਾਈ।
ਹੂੰ ਹੂੰ 13-14 ਹਜ਼ਾਰ ਦੀ ਹੈ।
ਠੀਕ ਹੈ ਨਾ, 1,90,000 ਦਾ ਪੈਂਦਾ। ਬਾਈ ਨੇ ਕਹਿੰਦੇ ਵੀ ਆਪਾਂ 1.5 ਲੱਖ ਦਾ ਦੇਣਾ, ਬਾਕੀ ਡੇਢ ਚੋਂ ਮਾੜਾ ਮੋਟਾ ਮਾਣ ਤਾਣਾ ਜਿਹੜਾ ਮੌਕੇ ਤੇ ਹੋ ਜਾਊਗਾ।
ਕਰ ਦੂੰਗੇ ਜੀ।
ਠੀਕ ਹੈ ਵੀਰੇ, ਇਦਾਂ ਹੀ ਆ।
ਹਾਂਜੀ ਵੀਰੇ।
ਇੱਕ ਵਾਰ ਮਾੜਾ ਜਿਹਾ ਦਿਖਾ ਦਈਏ ਸਟਾਰਟ ਵਗੈਰਾ ਕਿਵੇਂ ਹੁੰਦਾ ਇਹ।
ਹਾਂਜੀ ਵੀਰੇ।
ਬਾਈ ਚੀਜ਼ ਬਹੁਤ ਵਧੀਆ, ਮੈਂ ਆਪ ਵੀ ਇਹ ਵਰਤਿਆ ਹੋਇਆ। ਲੈ ਬਾਈ, ਇਦਾਂ ਸਟਾਰਟ ਹੁੰਦਾ ਇਹ, ਦੇਖਿਓ। ਲੈ ਜੀ, ਹੋ ਗਿਆ ਸਟਾਰਟ। ਆ ਜੇ ਇੱਥੇ ਆਪਾਂ ਇਹਨੂੰ ਛੱਡਤਾ ਤਾਂ ਇਹਨੇ ਬੰਦ ਹੋ ਜਾਣਾ। ਆ ਲਓ, ਠੀਕ ਹੈ ਜੀ। ਆ ਲੀਵਰ ਲੂਵਰ ਇਹਨੂੰ ਬਹੁਤ ਲੱਗੇ ਹੋਏ ਆ ਬਾਈ। ਫੰਕਸ਼ਨ ਦੇਖੋ ਜੀ ਕਿੰਨੇ ਆ। ਆਹ ਇੱਧਰ ਲੋ ਹਾਈ ਵਾਲਾ ਹੈ।
ਹਾਂਜੀ ਵੀਰੇ।
ਠੀਕ ਹੈ ਜੀ। ਗੇਅਰ ਵਾਲਾ ਕਿਹੜਾ ਹੈ?
ਨਹੀਂ, ਆਹ ਗੇਅਰ ਹੈ।
ਅੱਛਾ, ਗੇਅਰ ਹੈ, ਠੀਕ ਆ।
ਹੂੰ।
ਆ ਗੇਅਰ ਆਹ।
ਆਹ ਰਿਵਰਸ ਵਾਲਾ ਤੇ ਫਰੰਟ ਵਾਲਾ, ਆਹ ਆਪਣੀ ਰੇਸ।
ਅੱਛਾ, ਆਹ ਰੇਸ ਆ, ਇੱਥੇ ਤੇ ਬੈਕ ਜਾਣਾ ਹਨਾ।
ਹਾਂਜੀ ਵੀਰੇ।
ਬਾਈ ਫੰਕਸ਼ਨ ਤਾਂ ਬਹੁਤ ਹੈ ਜਬ। ਬੰਦ ਕਰ ਦਈਏ?
ਹਾਂਜੀ ਵੀਰੇ, ਛੱਡ ਦੋ ਬਸ, ਛੱਡ ਦੇ ਇਹਨੂੰ ਬਸ।
ਠੀਕ ਹੈ
ਹੋ ਗਿਆ ਬੰਦ।
ਬਾਈ। ਤੋਰਾ ਤੂਰਾ ਬਹੁਤ ਹੈ ਭਜਾਈ ਦਾ। ਇਹਦੇ ਪਿੱਛੇ ਬਾਈ ਟਰਾਲੀ ਵੀ ਬਣ ਸਕਦੀ ਹੈ ਨਾ?
ਉਹ ਤਾਂ ਬਈ ਆਪਣੀ ਮਰਜ਼ੀ ਹੈ।
ਹਨਾ, ਜੇ ਆਪਾਂ ਟਰਾਲੀ ਬਣਾਉਣੀ ਹੈ ਨਾ ਬਾਈ, ਟਰਾਲੀ ਵੀ ਇਹਦੇ ਪਿੱਛੇ ਪੈ ਜਾਂਦੀ ਆ।
ਹਾਂ ਹਾਂ, ਆਰਾਮ ਨਾਲ। ਰੋਡ ਪਰ ਭੱਜਦਾ ਹੀ ਜਾਂਦਾ
ਤੇ ਬਾਕੀ ਕਿਸੇ ਨੇ ਬਾਈ, ਕੋਈ ਵੀਰਾ ਵੀਰ ਨਵਾਂ ਲੈਣ ਬਾਰੇ ਸੋਚਦਾ ਹੋਵੇ, ਕਿਸੇ ਨੇ ਗੰਨੇ ਦੀ ਗੜਾਈ ਨੂੰ ਜਾਂ ਕਿਸੇ ਵੀ ਕੋਈ ਸਬਜ਼ੀ ਦਾ ਕੰਮ ਕਰਦਾ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ। ਇਹਦੇ ਵਿੱਚ ਦੋ ਮਾਡਲ ਆਉਂਦੇ ਨੇ। ਇੱਕ ਮਾਡਲ ਆਉਂਦਾ ਬਈ ਉਹਦੇ ਅੱਗੇ ਹੁੰਦੀ ਆ, ਆਹ ਲੱਗੇ ਬਲੇਡ ਅੱਗੇ ਲੱਗੇ ਹੋਏ ਨੇ, ਉਹ ਮਾਡਲ ਸਸਤਾ, ਇਹ ਮਾਡਲ ਬਾਈ ਮਹਿੰਗਾ ਆਉਂਦਾ। ਇਹ ਤਾਂ ਇੱਕ ਤਰ੍ਹਾਂ ਦਾ ਸੇਮ ਮੰਨ ਕੇ ਚਲੋ ਟਰੈਕਟਰ ਵਾਲਾ ਹੀ ਹੈ, ਮੂਹਰੇ ਇੰਜਣ ਆ, ਪਿੱਛੇ ਦੇ PTO ਨਾਲ ਪਿੱਛੇ ਦੇ ਰੋਟਾਵੇਟਰ ਚੱਲਦਾ। ਠੀਕ ਹੈ ਜੀ। ਤੇ ਬਾਕੀ ਮੈਂ ਨੰਬਰ ਬਾਈ ਬੋਲ ਦੇਣਾ ਇਹਨਾਂ ਦਾ ਵੀਡੀਓ ਦੇ ਵਿੱਚ, ਜਿਹਨੇ ਵੀ ਲੈਣਾ ਹੋਇਆ ਤਾਂ ਫੋਨ ਨੰਬਰ 'ਤੇ ਕਾਲ ਕਰ ਸਕਦਾ ਜੀ। ਸੁੱਖੂ ਵੀਰੇ, ਬੋਲੀ ਨੰਬਰ ਮਾੜਾ ਜਿਹਾ।
ਵੀਰੇ। 94175 44680।
ਠੀਕ ਹੈ ਜੀ। 44680, 94175 44680, ਆਹ ਨੰਬਰ ਹੈ ਜੀ।
ਹਾਂਜੀ ਹਾਂਜੀ ਵੀਰੇ।
ਫੋਨ 'ਤੇ ਗੱਲਬਾਤ ਕਰ ਲਿਓ ਜਿਹਨੇ ਲੈਣਾ ਹੋਇਆ। ਠੀਕ ਹੈ। 1.5 ਲੱਖ ਦੱਸਿਆ, ਬਾਕੀ ਮਾੜਾ ਮੋਟਾ ਬਾਈ ਨੇ ਕਹਿੰਦਾ ਸੀ ਮਾਣ ਤਾਣ ਮੌਕੇ 'ਤੇ ਕਰ ਦਾਂਗੇ। ਰੁਪਈਆ ਬਾਈ 40-45 ਹਜ਼ਾਰ ਤਾਂ ਵੀ ਬਚਦਾ ਹੀ ਹੈ, ਚੱਲਿਆ ਵਾ ਕੁਛ ਨਹੀਂ ਹੈਗਾ ਇਹ। ਠੀਕ ਹੈ ਜੀ। 5-10 ਬਾਈ ਕਹਿੰਦਾ 5-10 ਕਿੱਲੇ ਆਪਣੇ ਵਾਹੇ ਆ, ਉਹ ਵੀ ਬਸ ਬਹੁਤ ਪਿਆਰ ਜੇ ਨਾਲ, ਕਿਸੇ ਨੂੰ ਦਿੱਤਾ ਨਹੀਂ ਬਾਈ ਮੰਗ ਮੈਂ ਇਹਨਾਂ ਨੇ।
ਆਪ ਹੀ ਕੰਮ ਕਰਿਆ, ਕਿਸੇ ਨੇ ਨਹੀਂ ਦਿੱਤਾ ਬਾਈ ਹੁਣ ਤੱਕ।
ਬਿਲਕੁਲ ਬਿਲਕੁਲ ਬਾਈ। ਆ ਦੇਖੋ ਬਾਈ, ਇਹਦੇ ਤਿੰਨ ਗੇਅਰ ਹੁੰਦੇ ਨੇ। ਸੁੱਖੂ, ਪਹਿਲਾ ਗੇਅਰ ਆ, ਤੀਆ ਗੇਅਰ ਪਾ।
ਤੂੰ ਆ ਬਾਈ।
ਦੇਖੋ ਬਾਈ, ਇਹਦੇ ਗੇਅਰ ਆ, ਗੇਅਰਾਂ ਦੇ ਹਿਸਾਬ ਨਾਲ ਸਪੀਡ ਹੈ ਇਹਦੀ। ਆ ਤੀਜਾ ਗੇਅਰ ਪੈ ਗਿਆ। ਆ ਲਓ, ਇਹਦੇ ਤੁਸੀਂ ਮਗਰ ਵੀ ਪਿੱਛੇ ਕੋਈ ਵੀ ਚੀਜ਼ ਟਰਾਲੀ ਟਰੂਲੀ ਪਾ ਸਕਦੇ ਹੋ। ਲੈ ਬਾਈ ਦੇਖੋ, ਜਿਹੜਾ ਵੈਸੇ ਤੀਜਾ ਗੇਅਰ ਇਹਦਾ ਸਿਰਫ ਬਾਈ ਸੜਕ ਤੇ ਚਲਾਉਣ ਨੂੰ, ਜਦੋਂ ਆਪਾਂ ਖੇਤ ਮਾ ਲੈ ਕੇ ਜਾਣਾ। ਇਹ ਗੇਅਰ ਜਿਹੜੀ ਆਪਾਂ ਵਾਹੀ ਕਰਨੀ ਹੈ, ਉਹ ਆਪਣੀ ਪਹਿਲੇ ਗੇਅਰ ਦੇ ਵਿੱਚ ਹੀ ਹੋਣੀ ਹੈ। ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਤੇ ਮੌਸਮ ਤੁਸੀਂ ਦੇਖ ਸਕਦੇ ਹੋ ਬਾਈ ਕਿੱਦਾਂ ਦਾ ਹੋਇਆ ਵਾ। ਤੇ ਅੱਜ ਗੰਨੇ ਵਿੱਚ ਲੱਗੇ ਹੋਏ ਰੇਹ ਪਾਉਣ ਬਾਈ, ਯੂਰੀਆ ਤੇ ਸਲਫਰ ਇੱਕ ਅੱਧੀ ਚੀਜ਼ਾਂ ਹੋਰ ਰਲਾਈਆਂ। ਤੇ ਹਜੇ ਤੱਕ ਪਾਣੀ ਲਾਇਆ ਬਾਈ ਗੰਨੇ ਨੂੰ, ਅੱਜ ਲਾਉਣਾ ਸੀਗਾ ਪਾਣੀ, ਕੁਦਰਤੀ ਮੌਸਮ ਖਰਾਬ ਹੋ ਗਿਆ। ਤੇ ਰੇਹ ਪਾਉਂਦੇ ਪਾਉਂਦੇ ਹੀ ਬਾਈ ਮੀਂਹ ਦਾ ਥੋੜ੍ਹਾ ਜਿਹਾ ਮਾਹੌਲ ਬਣ ਗਿਆ। ਵੈਸੇ ਬਹੁਤ ਫਾਇਦਾ ਹੋ ਜਾਣਾ ਜੇ ਮਾੜਾ ਜਿਹਾ ਮੀਂਹ ਪੈ ਗਿਆ, ਰੇਹ ਵਧੀਆ ਲੱਗ ਜਾਣਾ। ਆਪਾਂ ਨੇ 5-7 ਦਿਨ ਪਾਣੀ ਹੋਰ ਕੱਢ ਲੈਣੇ। ਠੀਕ ਹੈ ਜੀ। ਤੇ ਤਕਰੀਬਨ ਗੰਨਾ ਆਪਣਾ ਡੇਢ ਕੁ ਮਹੀਨੇ ਦਾ, 35-36 ਦਿਨ ਦਾ ਹੋ ਗਿਆ, ਹਜੇ ਤੱਕ ਪਾਣੀ ਲੱਗਿਆ ਨਹੀਂ ਹੈਗਾ ਬਾਈ। ਪਾਣੀ ਜੇ ਹੋਰ 10-12 ਦਿਨ ਲੰਘ ਜਾਣ ਤਾਂ ਵੀ ਫਾਇਦਾ ਹੀ ਆ। ਬਾਕੀ ਤੂੜੀਆਂ ਤਾੜੀਆਂ ਦਾ ਕੰਮ ਨਿਬੜ ਗਿਆ ਜੀ। ਬਾਈ ਦੇਖੋ ਐਨ ਪੂਰਾ ਵਧੀਆ ਮੌਸਮ ਹੋਇਆ ਵਾ। ਗੰਨਾ ਚੈੱਕ ਕਰੋ। ਗੰਨਾ ਪਹਿਲਾਂ ਆਪਾਂ ਨੂੰ ਥੋੜ੍ਹਾ ਸਿੱਧਾ ਲੱਗਦਾ ਤਾ, ਪਰ ਹੁਣ ਬਾਈ ਠੀਕ ਲੱਗਣ ਲੱਗ ਗਿਆ, ਭਰਿਆ ਆ ਖੇਤ, ਬੂਝਾ ਬਹੁਤ ਸੋਹਣਾ ਬਣਿਆ ਗੰਨੇ ਦਾ। ਤੇ ਅੱਜ ਵੀ ਹਦੇ 'ਚ ਪਾਇਆ ਆਪਾਂ ਨੇ। ਆਹ ਦੇਖੋ ਬਾਈ, ਹੱਥਾਂ ਦਾ ਕਿਆ ਹਾਲ ਹੋਇਆ ਵਾ। ਗਲਵਜ਼ ਨਹੀਂ ਪਾ ਹੋਏ ਬਾਈ, ਹੱਥ 'ਚ ਲੜਦੀ ਆ ਦਵਾਈ ਜੀ। ਇਹ ਸਲਫਰ ਹੀ ਹੁੰਦੀ ਆ ਬਾਈ, ਸਲਫਰ ਆਪਾਂ ਤਾਂ ਪਾ ਦਿੰਦੇ, ਥੋੜ੍ਹੀ ਜਿਹੀ ਜ਼ਮੀਨ ਨੂੰ ਨਰਮ ਕਰਦੇ, ਜਿਹੜਾ ਬੂਝਾ ਬਾਝਾ ਵਧੀਆ ਬਣ ਜਾਂਦਾ ਗੰਨੇ ਦਾ। ਵਿੱਚ ਯੂਰੀਆ ਦਾ ਆਪਾਂ ਨੇ ਬਿੱਲ ਮੰਨ ਕੇ 20 ਕੁ ਕਿੱਲੋ ਪਾਇਆ, ਵਿੱਚ ਥੋੜ੍ਹੀ ਜ਼ਿੰਕ ਐਡ ਕਰੀ ਆ। ਪਟਾਸ ਦੀ ਆਪਾਂ ਸਪਰੇਅ ਕਰਾਂਗੇ ਸੋ ਵਿੱਚ ਰਲਾ ਕੇ, ਠੀਕ ਹੈ ਜੀ। ਕੱਖ ਬਾਈ ਥੋੜ੍ਹਾ ਹੀ ਆ, ਇੰਨਾ ਨਹੀਂ ਜ਼ਿਆਦਾ ਹੈਗਾ, ਚੱਲ ਜਾਣਾ ਜਾਣੀ ਕਿ ਕੰਮ ਆਪਣਾ। ਤੇ ਮੀਂਹ ਉਤਰਿਆ ਆਇਆ ਬਾਈ, ਮੇਰੀਆਂ ਤਿੰਨ ਕੁ ਲਾਈਨਾਂ ਰਹਿ ਗਈਆਂ ਨੇ ਜੀ, ਇਹ ਵੀ ਕੰਮ ਨਿਬੜ ਜਾਂਦਾ ਤਾਂ ਵਧੀਆ ਸੀਗਾ ਕੰਮ, ਠੀਕ ਹੈ ਜੀ। ਇਹ ਆਪਾਂ ਨੇ 95 ਵੈਰਾਈਟੀ ਲਾਈ ਸੀ, ਠੀਕ ਹੈ ਜੀ। ਮਿੱਲ ਤੋਂ ਲਿਆ ਸੀ ਬੀਜ ਇਹ, ਸੱਚ ਮਿੱਲ ਵਾਲੇ ਬੀਜ ਹੈ, ਮਿੱਲ ਤੋਂ ਆਪਣੇ ਮਿੱਤਰ ਨੇ ਲਿਆ ਸੀ, ਉਹਨਾਂ ਤੋਂ ਲੈ ਕੇ ਆਪਾਂ ਲਾਇਆ। 95 ਬੀਜ ਪਹਿਲੀ ਵਾਰ ਲਾਇਆ ਬਾਈ ਇਹ। ਪਹਿਲਾਂ ਆਪਾਂ ਕਈ ਟਾਈਮ ਤੋਂ 18 ਇਹੀ ਇੱਕ ਦੋ ਵੈਰਾਈਟੀਆਂ ਲਾ ਰਹੇ ਹਾਂ। ਮੀਂਹ ਬਾਈ ਉਤਰਿਆ ਆ, ਮੀਂਹ ਅੱਜ ਕਰੂਗਾ, ਹਲਾ ਲਲਾ ਕਰਾਊਗਾ ਵਧੀਆ ਬਾਈ, ਪੈ ਜਾਵੇ। ਆਪਾਂ ਨੇ 5-7 ਦਿਨ ਹੋਰ ਕੱਢ ਦੇਣੇ, ਫਿਰ ਇਹਦੀ ਗਡਾਈ ਕਰਾ ਕੇ ਗੰਨੇ ਦੀ, ਫਿਰ ਆਪਾਂ ਉਹ ਕਰਾਂਗੇ ਇਹਨੂੰ, ਆਪਣਾ ਪਾਣੀ ਲਾਵਾਂਗੇ, ਠੀਕ ਹੈ ਜੀ। ਥੋੜ੍ਹੀ ਸੁੰਡੀ ਦੀ ਸ਼ਿਕਾਇਤ ਪੈ ਗਈ, ਸੁੰਡੀ ਸਪਰੇਅ ਕਰਨੀ ਸੀ ਅੱਜ ਆਪਾਂ ਨੇ। ਤੇ ਹੁਣ ਬਾਈ ਥੋੜ੍ਹਾ ਜਿਹਾ ਮੌਸਮ ਦੇਖ ਕੇ ਇੱਕ ਅੱਧੇ ਦਿਨ ਤੱਕ ਸਪਰੇਅ ਕਰੂੰਗੇ, ਠੀਕ ਹੈ ਜੀ। ਆਪਣਾ ਕਿੱਲਾ ਜਗ੍ਹਾ ਬਾਈ, ਉੱਧਰ ਵੀ ਆਪਣਾ ਗੰਨਾ ਹੀ ਆ ਤਕਰੀਬਨ। ਗੰਨੇ ਦਾ ਬਾਈ ਥੋੜ੍ਹਾ ਜਿਹਾ ਸੁੱਖ ਪੈ ਜਾਂਦਾ ਬੂਟੇ ਬਾਟਿਆਂ ਵਿੱਚ ਵੀ। ਆਹ ਇੱਧਰ ਪਾਪੂਲਰ ਲੱਗਿਆ ਵਾ, ਦੇਖੋ ਬਾਈ, ਬੂਟੇ ਦੂਜੇ ਸਾਲ ਵਿੱਚ ਆ, ਬਹੁਤ ਵਧੀਆ ਬੂਟੇ ਚੱਲੇ ਹੋਏ।